ਕੈਨੇਡਾ ਕੈਨੇਡਾ ਦੇ ਚੋਣ ਨਤੀਜੇ ਲਿਬਰਲ ਪਾਰਟੀ ਇੱਕ ਵਾਰ ਫੇਰ ਸਰਕਾਰ ਬਣਾਉਂਦੀ ਦਿਖ ਰਹੀ ਹੈ ਕੰਜ਼ਰਵੇਟਿਵ ਪਾਰਟੀ ਤਕੜਾ ਮੁਕਾਬਲਾ ਦੇ ਕੇ ਵੀ ਕਿਸੇ ਸਮੇਂ ਤਾਂ ਦੌੜ 'ਚ ਮੂਹਰੇ ਲੰਘਦੀ ਵਾਲੀ ਲੰਘ ਚੁੱਕੀ ਸੀ ਇੱਕ ਵਾਰ ਤਾਂ ਉਹ ਕੰਜ਼ਰਵੇਟਿਵ ਪਾਰਟੀ ਪਿੱਛੇ ਰਹੀ ਤੇ ਮੁੜ ਕੇ ਲਿਬਰਲ ਬਿਲਕੁਲ ਸਰਕਾਰ ਬਣਾਉਣ ਦੀਆਂ ਤੂੰਹਾਂ ਤੇ ਆਪਣੀ ਬੇਸ਼ੱਕ ਸਪੱਸ਼ਟ ਬਹੁਤ ਵੱਡਾ ਜੇ ਝਲਕਾਰਾ ਨਹੀਂ ਹੈ ਅਧਿਕਾਰਤ ਜਦੋਂ ਨਤੀਜੇ ਆਉਣਗੇ ਹਜ਼ਰੀ ਸਾਹਮਣੇ ਆ ਜਾਣਗੇ ਪਰ ਜੋ ਮੁੱਦੇ ਤੀਜੀ ਆਏ ਨਹੀਂ ਉਹਨਾਂ ਦੇ ਅਨੁਸਾਰ ਬਹੁਮਤ ਤੋਂ ਚਾਰ-ਪੰਜ ਕਾਂਕੜੇ ਪਿੱਛੇ ਰਹਿ ਗਈ ਲਿਬਰਲ ਪਾਰਟੀ ਪਰ ਟਾਈਮ ਮੰਨਿਆ ਜਾ ਰਿਹਾ ਹੈ ਕਿ ਮਾਰਕ ਕਾਰਨੀ ਕੈਨੇਡਾ ਦੇ ਦੁਆਰਾ ਪ੍ਰਧਾਨ ਮੰਤਰੀ ਬਣ ਜਾਣਾ ਜਸਟਨ ਪ੍ਰੂਡੋ ਦੇ ਅਸਤੀਫੇ ਤੋਂ ਬਾਅਦ ਮਾਰਕ ਕਾਰਨੀ ਨੂੰ ਇਹ ਰੋਲ ਸੌਂਪਿਆ ਗਿਆ ਤੇ ਜਿਸ ਤਰ੍ਹਾਂ ਅਮਰੀਕਾ ਦੇ ਰਾਸ਼ਪਤੀ ਨੌਲ ਟਰੰਪ ਦੇ حوالے ਨਾਲ ਇਹਨਾਂ ਨੇ ਉਸ ਨੂੰ ਆਧਾਰ ਬਣਾ ਕੇ ਲੜਾਈ ਲੜੀ ਦੇ ਸਮੇਤ ਉਹ ਪਹਿਲਾ ਚੋਣਾ ਕੁਬਰਛੋਣੀਆਂ ਸੀ ਜਿਹੜੀਆਂ ਹੁਣੇ ਕਰਾ ਲਈਆਂ ਤੇ ਉਸ ਨਾਤੇ ਇਹਨਾਂ ਨੂੰ ਲੱਗਦਾ ਸੀ ਕਿ ਸਪਸ਼ਟ ਬਹੁਤ ਲੈ ਜਾਗੇ ਪਰ ਫਿਰ ਵੀ 168 ਦੇ ਨੇੜੇ ਜਿਹੜੇ 168 ਤੱਕ ਕੱਪੜ ਗਈ ਹੈ ਲਿਬਰਲ ਤੇ 144 ਤੇ ਕਨਜ਼ਰਵੇਟਿਵ ਪਹੁੰਚੇ ਨੇ ਬਹੁਤ ਸਿੱਧੀ ਫਾਈਟ ਸੀ ਆਮੋ ਸਾਹਮਣੇ ਦਾ ਮੁਕਾਬਲਾ ਸੀ ਲੱਗਦੇ ਕਿ ਹੋਰ ਕੋਈ ਵਿਚਾਈ ਨਹੀਂ ਸੀ ਇਹ ਸਥਿਤੀ ਸੀ ਫਿਰ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਪਿਛਲੀ ਵਾਰ ਦੇ ਮੈਂ ਕੁਝ ਆંકੜੇ ਦੇਖ ਰਿਆ ਸੀਗਾ ਕਿ ਪਿਛਲੀ ਵਾਰ ਐਨਡੀਪੀ ਵੱਡੀ ਪਾਰਟੀ ਸੀ ਪਿਛਲੀ ਵਾਰ ਐਨਡੀਪੀ ਤੇ ਯੂਵਕ ਪਾਰਟੀਆਂ ਲਗਭਗ ਰੇਂਜ ਸੀਗੀਆਂ ਆਪਸ ਵਿੱਚ ਪਰ ਇਸ ਵਾਰ ਐਨਡੀਪੀ ਕਿਤੇ ਦੌਰ ਚ ਦਿਖਿਓ ਨਹੀਂ ਤੇ ਯੂਵਕ ਪਾਰਟੀ ਫਿਰ ਵੀ ਠੀਕ ਠਾਕ ਪਿਛਲੀ ਵਾਰ ਨਾਲੋਂ 10 ਘਟੀਆਂ ਜ਼ਰੂਰ ਨੇ ਪਰ ਫਿਰ ਵੀ ਇਸ ਵਾਰ ਕੁੱਲ ਸੀਟਾਂ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚੋਂ ਮਤਲਬ 172 ਤੇ ਬਹੁਮਤ ਚਾਹੀਦਾ ਸੀ 343 ਸੀਟਾਂ ਦੇ ਵਿੱਚੋਂ 172 ਤੇ ਬਹੁਮਤ ਸੀਗਾ ਲਿਬਰਲ ਪਾਰਟੀ 168 ਤੇ ਦਿਖ ਰਹੀ ਆ ਕਨਜ਼ਰਵੇਟਿਵ 144 ਤੇ ਦਿਖ ਰਹੀ ਆ ਐ ਕਯੂਬਿਕ ਪਾਰਟੀ 23 ਤੇ ਦਿਖ ਰਹੀ ਆ ਐਨ ਡੀ ਪੀ 7 ਤੇ ਰਹਿ ਗਈ ਤੇ ਬਾਕੀ ਸਾਰਿਆਂ ਕੋਲ ਇੱਕ ਇੰਝ 43% ਤੋਂ ਜ਼ਿਆਦਾ ਲਿਬਰਲ ਪਾਰਟੀ ਵੋਟਾਂ ਲੈ ਗਈ 41% ਤੋਂ ਜ਼ਿਆਦਾ ਕਨਜ਼ਰਵੇਟਿਵ ਵੋਟਾਂ ਲੈ ਗਈ ਤੇ ਕਯੂਬਿਕ ਪਾਰਟੀ 6.5% ਤੇ ਰਹਿ ਗਈ ਐਨ ਡੀ ਪੀ ਵੋਟਾਂ ਤਾਂ 6% ਤੋਂ ਉੱਪਰ ਲੱਗੀ ਪਰ ਸੀਟਾਂ ਨਹੀਂ ਲੈ ਕੇ ਜਾਂ ਸੀ। ਵੋਟਾਂ ਕਯੂਬਕ ਤੇ ਐਨਡੀਪੀ ਦੀਆਂ ਲਗਭਗ ਜਿਹੜੇ ਤੇੜੀ ਨੇ। 4% ਉਹਦੀ 6.4 ਹੈ ਤੇ 6.2 ਹੈ। ਦੋਵਾਂ ਦੀ 6 ਤੋਂ ਉੱਪਰ ਹੈ। ਪਰ ਕਿੰਨਾ ਕਿਤੇ ਕਯੂਬਕ ਪਾਰਟੀ 23 ਸੀਟਾਂ ਤੇ ਪਰ ਐਨਡੀਪੀ 7 ਦੇ ਗਿੱਟs ਹੈ ਕਿ ਆਦਰਸ 2.4 ਪਈਆਂ ਨੇ ਜੀ ਗ੍ਰੀਨ ਪਾਰਟੀ ਹੋਰ ਸਾਰਾ ਇੱਕ ਸੀਟ ਉੱਤੇ ਦੇ। ਹੁਣ ਲਿਬਰਲ ਨੂੰ ਪਿਛਲੀ ਵਾਰ ਨਾਲੋਂ 15 ਸੀਟਾਂ ਲਗਭਗ ਸ਼ਾਹ ਇਜ਼ਾਫਾ ਹੋ ਗਿਆ। 153 ਸੀ ਇਸ ਪਰ 168 15 ਸੀਟਾਂ ਦਾ ਵਾਧਾ ਹੋਇਆ ਜਦੋਂ ਕਿ ਕੰਜ਼ਰਵੇਟਿਵ ਬਹੁਤ ਪਿਛਲੀ ਵਾਰ ਨਾਲੋਂ ਵੱਧ ਸੀਟਾਂ ਤੇ 24 ਸੀਟਾਂ ਵਧੀਆਂ ਤੇ 120 ਤੋਂ ਵਧਾ ਕੇ 144 ਹੋਈਆਂ ਪਰ ਤਾਮੀ ਬਹੁਮਤ ਤੋਂ ਬਹੁਤ ਦੂਰ ਹੈ ਜਾਂ ਲਿਬਰਲ ਤੋਂ ਪਿੱਛੇ ਰਹਿ ਗਏ ਦੂਸਰੇ ਪਾਸੇ ਕਯੂਬਿਕ ਪਾਰਟੀ 33 ਤੋਂ 33 ਤੇ ਆ ਗਈ 10 ਸੀਟਾਂ ਗਵਾਦੀ ਐਨਡੀਪੀ 25 ਤੋਂ 7 ਤੇ ਆ ਗਈ 18 ਸੀਟਾਂ ਗਵਾਦੀ ਤੇ ਅਦਰਦ ਨੇ 5 ਸੀਟਾਂ ਗਵਾਦੀ ਉਹ ਇਹ ਸਥਿਤੀ ਪਰ ਇਹਦੇ ਵਿੱਚ ਬਿਲਕੁਲ ਸਾਫ਼ ਹੈ ਜੀ ਮੈਂ ਆਪਾਂ ਗੱਲ ਕਰਦੇ ਹਟਿਆਂ ਕਿ ਮਾਰਕਰਨੀ ਦਾ ਲਗਭਗ ਪ੍ਰਧਾਨ ਮੰਤਰੀ ਬਣਨਾ ਮੁਰਕ ਕੈਨੇਡਾ ਦਾ ਤੈਅ ਆ ਹਾਂ ਐਨ ਡੀਪੀ ਲਈ ਵੱਡਾ ਝਟਕਾ ਇੱਕ ਪਾਸੇ ਤਾਂ ਹੋ ਸਕਦਾ ਕਿ ਉਹ ਨੈਸ਼ਨਲ ਪਾਰਟੀ ਹੋਣਾ ਰਹੇ ਉਹਦਾ ਦਰਜਾ ਵੀ ਨਾ ਕੁਵਾਲੀ ਹੋਵੇ ਉਹਦੇ ਹਿਸਾਬ ਨਾਲ ਉਹਨਾਂ ਨੂੰ 12 ਜਾਂ 13 ਘਟੋ-ਘਟ ਚਾਹੀਦੇ ਸੀਗੇ ਐਮਪੀ ਜਿਹੜੇ ਜੱਤਣ ਪਰ ਨਿਊ ਡੈਮੋਕ੍ਰੈਟਿਕ ਪਾਰਟੀ ਐਨ ਡੀਪੀ ਦੇ ਖੁਦ ਜਿਹੜੇ ਮੁਖੀ ਸੀ ਜਗਮੀਤ ਸਿੰਘ ਪਾਪ ਵੀ ਚੋਣ ਹਾਰ ਗਏ ਬੇਡ ਚੌਂਗ ਨੇ ਉਹਨਾਂ ਨੂੰ ਹਰਾਇਆ ਹੈ ਨਾ ਜਗਮੀਤ ਸਿੰਘ ਹੋਰਾਂ ਨੂੰ 27% ਵੋਟਾਂ ਮਿਲਦੀਆਂ ਨੇ ਤੇ ਚੌਂਗ ਨੂੰ 40% ਤੋਂ ਜ਼ਿਆਦਾ ਵੋਟਾਂ ਮਿਲੀਆਂ। ਤੋਂ ਤੁਰੰਤ ਜਗਮੀਤ ਸਿੰਘ ਨੇ ਇਸ ਆਰ ਨੂੰ ਕਬੂਲਦਿਆਂ ਹੋਇਆ ਆਪਣੀ ਪਾਰਟੀ ਦੇ ਮੁਖੀ ਦੇ ਅਹੁਦੇ ਤੋਂ ਵੀ ਸਾਕਾ ਦੇ ਦਿੱਤਾ। ਫਿਰ ਵੀ ਕਾफी ਚਰਚਾ ਜੀ ਹਾਂ ਹਾਂ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਾਰਨੀ ਨੇ ਲਗਾਤਾਰ ਇਸ ਗੱਲ ਨੂੰ ਅਧਾਰ ਬਣਾਇਆ ਸੀਗਾ ਕਿ ਟਰੰਪ ਸਾਨੂੰ ਤੋੜਨਾ ਚਾਹੁੰਦਾ ਹੈ ਤੇ ਅਸੀਂ ਜਿਆ ਹੋਣ ਨਹੀਂ ਦੇਵਾਂਗੇ। ਸੋ ਇਸੇ ਅਧਾਰ ਤੇ ਚੋਣਾ ਦੇ ਨੁਰਧਾਨ ਨੂੰ ਦੇਖਦਿਆਂ ਹੋਇਆਂ ਉਹ ਲੋਕਾਂ ਦੀ ਮਨ ਰਾਇਨ ਦੇ ਇਸ ਨੂੰ ਮੁੱਦਾ ਬਣਾਇਆ ਤੇ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਮੈਂ ਚੇਤਾਵਨੀ ਦਿੰਦਾ ਕਿ ਜੇਕਰ ਟਰੰਪ ਨਾਲ ਟੱਕਰ ਲੈ ਸਕਦੇ ਤਾਂ ਅਸੀਂ ਲੈ ਸਕਦੇ ਹਾਂ ਅਮਰੀਕਾ ਸਾਡੀ ਜ਼ਮੀਨ ਸਾਡੇ ਸੰਸਾਧਨ ਸਾਡਾ ਪਾਣੀ ਸਾਡਾ ਦੇਸ਼ ਚਾਹੁੰਦਾ ਹੈ ਰਾਸ਼ਟਰਪਤੀ ਟਰੰਪ ਸਾਨੂੰ ਤੋੜਨਾ ਚਾਹੁੰਦੇ ਆ ਤਾਂ ਕਿ ਉਹ ਸਾਡੇ ਤੇ ਕਬਜ਼ਾ ਕਰ ਸਕਣ ਪਰ ਜਿਹਾ ਮੈਂ ਕਦੇ ਨਹੀਂ ਹੋਣ ਦਿਆਂਗਾ ਬਿਲਕੁਲ ਵੀ ਨਹੀਂ ਹੋਣ ਦਿਆਂ। ਸੋ ਉਹਦੇ ਤੇ ਯਕੀਨ ਪਟਾਇਆ ਕੈਨੇਡਾ ਵਾਸੀਆਂ ਨੇ ਤੇ ਉਸ ਦੀ ਪਾਰਟੀ ਨੂੰ ਲਗਭਗ ਬਹੁਮਤ ਦੇ ਨੇੜੇ ਪਹੁੰਚਾਤਾ ਜਿਹੜੀ ਕਿਸੇ ਸਮੇਂ ਹਾਰ ਵਾਲੀ ਸਥਿਤੀ 'ਚ ਦੇਖਣ ਲੱਗ ਪਈ ਸੀ ਇਕ ਵਾਰ ਤਾਂ ਕੰਜ਼ਰਵੇਟਿਵ ਦੀ ਜਿੱਤ ਤੇ ਵੀ ਸੰਭਾਵਨਾ ਬਣ ਗਈ ਸੀ ਪਰ ਉਹ ਚੋ ਕੱਢ ਲਿਆਏ ਕਾਰਨੀ ਪਰ ਦੇ ਵਿੱਚ ਬਹੁਤ ਚੁਣੌਤੀਆਂ ਹਨ। ਉਹਨਾਂ ਚੁਣੌਤੀਆਂ 'ਚ ਕਿਵੇਂ ਬਾਹਰ ਆਉਣਗੇ ਕਾਰਨੀ ਨੇ ਵੀ ਭਰੋਸਾ ਦਿੱਤਾ ਕਿ ਭਾਰਤ ਨਾਲ ਸਾਡੇ ਸਬੰਧ ਹੁਣ ਸੁਖਾਵੇਂ ਹੋਣਗੇ। ਮੈਂ ਉਹ ਸਬੰਧਾਂ ਨੂੰ ਮੁੜ ਕੇ ਬਹਾਲ ਕਰਾਂਗਾ। ਉਹਦੇ ਵਿੱਚੋਂ ਕਿੰਨੀ ਸਫਲਤਾ ਹਾਸਲ ਕਰਦੇ ਨੇ ਇਹ ਵੀ ਦੇਖਣ ਵਾਲੀ ਗੱਲ ਹੋਏਗੀ ਸੋ ਇਹ ਸਾਰੀ ਸਥਿਤੀ ਦੇ ਵਿੱਚ ਜਿਹੜੀਆਂ ਚੋਣਾਂ ਅਕਤੂਬਰ 2025 'ਚ ਹੋਣੀਆਂ ਸੀ ਉਹਨਾਂ ਨੂੰ ਮਾਰਕਰਨੀ ਨੇ ਪਹਿਲਾਂ ਹੀ ਕਰਾ ਲਿਆ ਸੋ ਇਸ ਦੇ ਪਿੱਛੇ ਵੀ ਇਹ ਇਹਨਾਂ ਦਾ ਸੰਵਿਧਾਨ ਹੈ ਕਿ ਜੇਕਰ ਲੱਗੇ ਕਿ ਹਾਂ ਇਹ ਸਥਿਤੀ ਆ ਤਾਂ ਸਮੇ ਤੋਂ ਪਹਿਲਾਂ ਵੀ ਚੋਣਾਂ ਹੋ ਸਕਦੀਆਂ ਹੋਰ 4 ਸਾਲ ਤੋਂ 5 ਸਾਲ ਦਾ ਸਮਾਂ ਪੀਰੀਅਡ ਹੁੰਦਾ ਪਰ ਜੇਕਰ ਕੋਈ ਸਰਕਾਰ ਬਹੁਮਤ ਗੁਆ ਲਵੇ ਤਾਂ ਵੀ ਚੋਣ ਪ੍ਰਕਿਰਿਆ 'ਚ ਚਲੇ ਜਾਂਦੇ ਨੇ ਜਾਂ ਜੇ ਪ੍ਰਧਾਨ ਮੰਤਰੀ ਚੋਣ ਤਾਂ ਉਹ ਕਿਸੇ ਵੀ ਸਮੇਂ ਸੰਸਦ ਨੂੰ ਭੰਗ ਕਰਕੇ ਚੋਣ ਪੁੱਛਿਆ ਜਾ ਸਕਦੇ ਨੇ ਸੋ ਇਸ ਲਈ ਇਸ ਸਮੇਂ ਤੋਂ ਪਹਿਲਾਂ ਚੋਣਾਂ ਕਰਾ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸ਼ਾਇਦ ਮੈਂ ਦੁਬਾਰਾ ਬਣ ਜਾਵਾਂਗਾ ਸੋ ਜਸਟਨ ਟਰੂਡੋ ਨੇ ਲਗਾਤਾਰ ਇਸ ਪਾਰਟੀ ਦੀ ਕੋਈ ਕਰ ਰਹੀ ਸੀ ਉਹਨਾਂ ਨੇ ਜਦੋਂ ਪੀਓ ਦੇ ਛੱਡੇ ਮਾਰਕਰ ਨੂੰ ਮੌਕਾ ਮਿਲਿਆ ਤੇ ਮੁਨਖ ਨੇ ਉਹਨਾਂ ਨੂੰ ਪੂਰਨ ਤੌਰ ਤੇ ਮੌਕਾ ਲਗਭਗ ਦੇ ਦਿੱਤਾ ਉਸਦਾ ਐਨਡੀਪੀ ਨਾਲ ਆਵੇ ਦੁਬਾਰਾ ਸੋ ਉਹਦੇ ਨਾਲ ਹੀ ਚਿਕਰ ਮੈਂ ਕੈਨੇਡਾ ਦੇ ਵੋਟਿੰਗ ਪ੍ਰੋਸੈਸ ਦੇ حوالے ਨਾਲ ਥੋੜੀ ਜਿਹੀ ਚਾਤ ਮਾਰਾਂ ਤਾਂ ਕੁੱਲ ਜਨਸੰਖਿਆ ਕੈਨੇਡਾ ਦੀ ਹੈ 4 ਕਰੋੜ ਦੇ ਨੇੜੇ ਤੇੜੇ ਜਾਂਦੀ ਆ 3.82 3 ਕਰੋੜ 82 ਲੱਖ ਦੇ ਕਰੀਬ ਕੁੱਲ ਜਨਸੰਖਿਆ ਕੁੱਲ ਵੋਟਰ ਜਿਹੜੇ ਹੈਗੇ ਨੇ ਉਹ 3 ਕਰੋੜ ਦੇ ਨੇੜੇ ਨੇ 2 ਕਰੋੜ 82 ਲੱਖ ਦੇ ਕਰੀਬ ਵੋਟਰ ਨੇ ਜਿੱਚੋਂ ਮਹਿਲਾ ਵੋਟਰ ਤੇ ਮਰਦ ਵੋਟ ਲਗਭਗ ਬਰਾਬਰ ਨੇ 1.4 ਕਰੋੜ 1.4 ਕਰੋੜ ਦੇ ਨੇੜੇ ਹੀ ਐ ਸੋ ਇਹ ਚ ਜਿਹੜੇ ਉਮੀਦਵਾਰ ਸੀਗੇ ਇਸ ਵਾਰ उतारे ਗਏ 300 43 ਸੀਟਾਂ ਤੇ ਵੱਖ-ਵੱਖ ਪਾਰਟੀਆਂ ਨੇ ਉਹਨਾਂ ਚ 65 ਦੇ ਕਰੀਬ ਹਾਂ ਜਿਹੜੇ ਉਮੀਦਵਾਰ ਸੀਗੇ ਉਹ ਪੰਜਾਬੀ ਮੂਲ ਨਾਲ ਸੰਬੰਧਤ ਰਹੇ ਹਾਂ ਸਭ ਤੋਂ ਵੱਧ ਕੰਜ਼ਰਵੇਟਿਵ ਨੇ ਉਹਨਾਂ ਨੂੰ ਉਮੀਦਵਾਰ ਦਿੱਤਾ ਪੰਜਾਬੀ ਨਿਸ਼ਾਨ ਦਿੱਤੀਆਂ ਫਿਰ ਉਹ ਤੋਂ ਬਾਅਦ ਲਿਬਰਲ ਨੇ ਦਿੱਤੀਆਂ ਉਹ ਤੋਂ ਬਾਅਦ ਐਨਡੀਪੀ ਨੇ ਦਿੱਤੀਆਂ ਤੇ ਬਾਕੀ ਜਿਨੇ ਵੀ ਦਿੱਤੀਆਂ ਹਾਂ ਇਸ 65 ਉਮੀਦਵਾਰਾਂ ਦੇ ਵਿੱਚੋਂ 16 ਸਾਡੇ ਪੰਜਾਬੀ ਮੂਲ ਦੇ ਮੌਜੂਦਾ ਸੰਸਦ ਮੈਂਬਰ ਹੀ ਮਦਾਨ ਸੀ ਵੱਖ-ਵੱਖ ਪਾਰਟੀਆਂ ਤੋਂ ਜਿੱਤੇ ਹੋਏ ਚਾਇਓ ਐਨਡੀਪੀ ਵਾਲੇ ਸੀ ਚਾਇਓ ਲਿਬਰਲ ਵਾਲੇ ਸੀ ਚਾਇ ਕੰਜ਼ਰਵੇਟਿਵ ਵਾਲੇ ਉਹ ਵੀ ਵਧਾਂ ਸੀ ਸੋ ਚਲੋ ਜੀ ਕੁੱਲ ਮਿਲਾ ਕੇ ਕੈਨੇਡਾ ਚ ਸਪਸ਼ਟ ਬਹੁਮਤ ਨਹੀਂ ਆ ਪਰ ਫਿਰ ਵੀ ਬਹੁਮਤ ਦੇ ਬਿਲਕੁਲ ਨੇੜੇ ਲਿਬਰਲ ਪਾਰਟੀ ਅਪੜੀਆ ਸੋ ਇਹ ਮਾਰਕਰਨੀ ਦੀ ਜਿੱਤ ਮੰਨੀ ਜਾ ਰਹੀ ਆ ਤੋਂ ਮੁਬਾਰਕ ਜੀ ਤੇ ਉਮੀਦ ਕਰਦੇ ਆ ਕੈਨੇਡਾ ਵੀ ਪੈਰਾਸਿਰ ਹੋਵੇ ਤੇ ਭਾਰਤ ਨਾਲ ਉਹਦੇ ਰਿਸ਼ਤੇ ਵੀ ਖਾਂ ਚਲੋ ਆਪਾਂ ਆਪਣੇ ਪੰਜਾਬ ਵੱਲ ਨੂੰ ਮੁੜਦੇ ਆ ਬਹੁਤ ਗੰਭੀਰ ਖਬਰ ਮੈਂ ਤੁਹਾਡਾ ਸਾਹਮਣੇ ਸੰਭੀ ਕਰਦਾ ਅੰਮ੍ਰਿਤਸਰ ਖੇਤਰ ਦੇ ਇਹ ਇਲਾਕੇ ਦੇ ਵਿੱਚ ਇੱਕ ਸਕੂਲ ਦੀ ਵਿਦਿਆਰਥਣ ਆਪਣੇ ਝੋਲੇ ਦੇ ਵਿੱਚ ਆਪਣੇ ਪਿਓ ਵਾਲਾ ਰਿਵਾਲਵਰ ਪਾ ਲਈ। ਬਿਲਕੁਲ ਅੰਮ੍ਰਿਤਸਰ ਦੇ ਪਿੱਖੀਵਿੰਡ ਦੇ ਇੱਕ ਸਕੂਲ ਦੇ ਅੰਦਰ 26 April ਨੂੰ ਲੰਘੇ 26 April ਨੂੰ 7ਵੀਂ ਜਮਾਤ ਦੀ ਵਿਦਿਆਰਥਣ ਲਗਭਗ 12-13 ਸਾਲ ਦੀ ਕੁੜੀ ਆਪਣੇ ਝੋਲੇ ਦੇ ਵਿੱਚ ਆਪਣੇ ਪਿਓ ਦੀ ਰਵਾਗਤ ਨਾਲ ਹੁਣ ਇਸ ਖਬਰ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਸਾਂਝੀ ਕਰਾਂ ਸਨ 2010 ਦੀ ਗੱਲ ਹੈ ਮੈਂ ਉਹਨਾਂ ਦਿਨਾਂ 'ਚ ਖਬਰਾਂ ਦੇ ਦਾਰਤ ਪੰਜਾਬ ਦੇ ਮੁੱਦਿਆਂ ਦੇ ਦਾਰਤ ਬਲੌਗ ਵੀ ਲਿਖਦਾ ਸੀ ਅੱਜ ਵੀ ਉਹ ਸ਼ੋਸ਼ਣ ਬੀਅਰ ਤੇ ਬਲੌਗ ਫੈਲ ਮੈਂ ਇੱਕ ਖਬਰ ਤੇ ਨਜ਼ਰ ਕੀਤੀ ਤੇ ਉਸ ਨਜ਼ਰ ਦੇ ਹਵਾਲੇ ਨਾਲ ਇੱਕ ਸਰਲੇਖ ਠ ਉਦੇ ਉੱਤੇ ਇੱਕ ਪੀਸ ਲਿਖਿਆ ਕਿ ਕਿਤਾਬਾਂ ਵਾਲੇ ਝੋਲੇ 'ਚ ਅਸੀਂ ਹੀ ਪਾਈ ਸੀ ਦਾਰੂ ਦੀ ਬੋਤਲ ਜਗਰਾਉਂ ਦਾ ਪਿੰਡ ਹੈ ਸ਼ੇਰਪੁਰ ਕਲਾਂ ਜਗਰਾਉਂ ਪਿੰਡ ਦੇ ਸ਼ੇਰਪੁਰ ਕਲਾਂ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਨ 2010 ਦੇ ਵਿੱਚ 9ਵੀਂ ਜਮਾਤ ਦੀ ਕੁਬਿਰਤ ਹਨ ਅੰਗਰੇਜ਼ੀ ਦਾਰੂ ਦੀ ਬੋਤਲ ਨਾਲ ਉਹ दारू ਦੀ ਬੋਤਲ ਨੂੰ ਕੱਟ ਕੇ ਸਕੂਲ ਦੇ ਖਾਲੀ ਕਮਰੇ ਚ ਵੀ ਜਾਂਦੀ ਆ। ਬਾਚੋ दारू ਦੀ ਬੋਤਲ ਫੜੀ ਜਾਂਦੀ ਆ। ਉਹ ਬੱਚੀ ਨਸ਼ੇ ਦੀ ਹਾਲਤ ਚ ਮਿਲਦੀ ਆ। ਬੇਸ਼ੱਕ ਕਿਹਾ ਜਾਂਦਾ ਕਿ ਹੋਰ ਮੁੰਡਾ ਨਾਲ ਸੀਗਾ ਜੀ ਜਿਹਦੇ ਨਾਲ ਜਿਹੜੇ ਨਾਲ ਪਰ ਕਹਿੰਦੇ ਜੀ ਮੁੰਡਾ ਨਹੀਂ ਮਿਲਿਆ ਉਸ ਸਮੇਂ ਨਸ਼ੇੜੀ ਜੀ ਪਰ ਕੁੜੀ ਨੇ ਉਹਦੇ ਵਿੱਚੋਂ दारू ਚੋਂ ਕੁਝ दारू ਪੀਤੀ ਹੋਈ ਸੀ ਅੱਧੀ ਤੋਂ ਵੱਧ ਬੋਤਲ ਉਹਦੇ ਛੋਲੇ ਚੋਂ ਬਰਾਮਦ ਹੋਈ। ਹੁਣ ਸਕੂਲ ਨੇ ਕਾਰਵਾਈ ਕਰਤੀ ਜੀ ਪੰਚਾਇਤ ਹੋ ਗਈ ਜੀ ਇਹ ਬੱਚੇ ਕੱਢ ਦੋ ਜੀ ਸਕੂਲ ਚੋਂ ਹੋ ਗਿਆ। ਪਰ ਮੇਰਾ ਸਵਾਲ ਸੀ ਕੇਸ ਕਿਤਾਬਾਂ ਵਾਲੇ ਝੋਲੇ 'ਚ ਦਰਦ ਦੀ ਬੋਤਲ ਪਾਈ ਆ ਸੀ ਸਮਾਜ ਨੇ ਪਾਈ ਆ ਮਤ ਆਪਾਂ ਪਾਈ ਆ ਆਪਾਂ ਲੋਕ ਉਹਦੇ ਨੇ ਜ਼ਿੰਮੇਵਾਰ ਅਸੀਂ ਬੱਚਿਆਂ ਦੇ ਸਾਹਮਣੇ ਜ਼ਿੰਮੇਦਾਰੂ ਖਰੋਸਦੇ ਆ ਜਿਵੇਂ ਜਨਤਕ ਹੋ ਗਈ ਆ ਹੁਣ ਵਿਆਹ ਸ਼ਾਦੀਆਂ ਦਾ ਹਿੱਸਾ ਹੋ ਗਈ ਆ ਕਾਦੀਆਂ ਮਹਿਫਲਾਂ ਦਾ ਹਿੱਸਾ ਹੋ ਗਈ ਆ ਤੇ ਬੱਚਿਆਂ ਤੋਂ ਹੀ ਅਸੀਂ ਕਈ ਵਾਰ ਮੰਗਾਉਨੇ ਆ ਪੜਾਉਨੇ ਆ ਚੀਜ਼ਾਂ ਮੰਗਾਉਨੇ ਆ ਨਸ਼ੇ ਕਰਨ ਵਾਲੇ ਜਾਂ ਜਰਦਾ ਬੀੜੀ ਗੁਟਕਾ ਸ਼ਰਾਬ ਜੋ ਵੀ ਆ ਸਾਡੇ ਘਰਾਂ ਦੇ ਵਿੱਚ ਤਿਆ ਹੁਣ ਤਾਂ ਅਸੀਂ ਚਿੱਟੇ ਤੱਕ ਆ ਗਏ ਹਾਂ ਨਾ ਤਾਂ ਅਸੀਂ 30 ਗੋਲੀਆਂ ਦੇ ਨਸ਼ੇ ਤੱਕ ਆ ਗਏ ਸੋ ਇਹ ਕੌਣ ਲਾਉਂਦਾ ਹੈ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਮੈਂ ਉਸ ਸਮੇਂ ਖਬਰ ਲਿਖੀ ਇਸ ਵਾਲੇ ਨਾਲ ਕਿ ਜੋ ਬੱਚੇ ਦੇਖਦੇ ਨੇ ਸਮਾਜ ਆਪਣੇ ਪਰਿਵਾਰ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਭੈਣ ਭਰਾਵਾਂ ਨੂੰ ਆਪਣੇ ਭਟਿਆਂ ਉਹੀ ਜੋ ਬਣਦੇ ਸੋ 2010 ਜੇ ਮੈਂ ਉਸ ਟਿੱਕਣਾ ਗੱਲ ਲਿਖ ਰਿਹਾ ਸੀ ਅੱਜ ਅਸੀਂ 225 ਜਦੋਂ ਗੱਲ ਕਰ ਰਹੇ ਹਾਂ 15 ਸਾਲ ਬਾਅਦ ਨਸ਼ੇ ਦੀ ਕਿ ਸੱਦ ਤੱਕ ਆ ਗਈ ਹੈ ਤਰਾਸ ਤੱਕ ਜਵਾਕ ਜਿਨੇ ਅਸੀਂ ਆਪਣੇ ਗੁਬਾਰ ਰਹੇ ਸਾਡੇ ਮੂਰੇ ਹੁਣ ਅੱਜ 225 ਦੀ ਇਹ ਖਬਰ ਮੈਨੂੰ ਫਿਕਰ ਹੈ ਇਸ ਗੱਲ ਦਾ ਕਿ ਅੱਜ ਤੋਂ 15 ਸਾਲ ਬਾਅਦ ਕਿਤੇ ਇਹ ਦ੍ਰਿਸ਼ ਆਮ ਮੰਗਣਾ ਹੋ ਜਵੇ ਜਿਵੇਂ ਨਸ਼ਿਆਂ ਦੀ ਹਲਦੀ ਆਮ ਮਗ ਕਿਤੇ ਅਸੀਂ ਉਧਰੋਂ ਤਾਂ ਨਹੀਂ ਬਦਲ ਕੇ ਅੱਜ ਫੇਰ ਲਿਖਣਾ ਪਏਗਾ ਆਪਾਂ ਕਿ ਕਿਤਾਬਾਂ ਵਾਲੇ ਝੋਲੇ 'ਚ ਇਹ ਹਥਿਆਰ ਆਪਾਂ ਹੀ ਪਾਈ ਹਲੋ ਅੰਮ੍ਰਿਤਸਰ ਦਾ ਮਾਮਲਾ ਸਕੂਲ ਦੇ ਬੱਚੇ ਦੇ ਬੱਚਿਆਂ ਦੇ ਜਿਹੜੇ ਗਰੁੱਪ ਬਣੇ ਹੁੰਦੇ ਨੇ ਮਾਪਿਓ ਦੇ ਸਕੂਲਾਂ ਦੇ ਵਿੱਚ ਮਾਪਿਓ ਦਾ ਇੱਕ WhatsApp ਗਰੁੱਪ ਬਣਾਇਆ ਹੁੰਦਾ ਉਹਦੇ ਵਿੱਚ ਇਹ ਚੈਟ ਦੇ ਆਧਾਰ ਤੇ ਗੱਲ ਜਨਤਕ ਹੁੰਦੀ ਹੈ ਕਿਉਂਕਿ ਬੱਚਿਆਂ ਨੇ ਅੱਗੇ ਜਾ ਕੇ ਆਪਣੇ ਘਰੇ ਤੋਂ ਸਿਊ ਕਰਿਆ ਤਾਂ ਕਿਸੇ ਮਾਪੇ ਨੇ ਸਵਾਲ ਕੀਤਾ ਉਹ WhatsApp ਗਰੁੱਪ 'ਚ ਘੁੰਮਣ ਲੱਗੀ ਖੜੀ ਐਸਪੀ ਦੀ ਨਿਗਾਹ ਪੈਗੀ ਬੀਐਸਪੀ ਨੇ ਜ਼ਰ ਲੋਡਸ ਲੈ ਲਿਆ ਡੀਐਸਪੀ ਨੇ ਸਕੂਲ ਤੱਕ ਅਪਰੋਚ ਕੀਤੀ ਪ੍ਰਿੰਸੀਪਲ ਨੇ ਗੱਲ ਮੰਨ ਲਈ ਕਿ ਹਾਂ ਇਦਾਂ ਹੋਇਆ ਜੀ ਪਰ ਲਿਖਤੀ ਸ਼ਿਕਾਇਤ ਦਿੱਤੀ ਗਈ ਸ਼ਿਕਾਇਤੇਦਾਰ ਤੇ ਉਸ ਬੱਚੀ ਦੇ ਪਿਤਾ ਤੇ ਕਾਨੂੰਨੀ ਕਾਰਵਾਈ ਹੁਣ ਇਸ ਘਟਨਾ ਦੇ ਦੋ ਪਹਿਲੇ ਪਹਿਲਾ ਤਾਂ ਇਹ ਖਬਰ ਹੈ ਪਹਿਲਾ ਖਬਰ ਸਮਝਿਏ ਕਿ ਪਿੱਖੀਪਿੰਡ ਦੇ ਇੱਕ ਸਕੂਲ ਦੇ ਵਿੱਚ 26 April ਨੂੰ 7ਵੀਂ ਜਮਾਤ ਦੀ ਬੱਚੀ ਆਪਣੇ ਪਿਤਾ ਦੀ ਲਾਇਸੈਂਸੀ ਰਵਾਧ ਪਰ ਲਸਨ ਸਾਹਿਬ ਕਹਿੰਦਾ ਪਸੂਲ ਨਾਲ ਲਈ ਘਟਨਾ ਤੋਂ ਬਾਅਦ ਸਕੂਲ ਪ੍ਰਬੰਧਨ ਨੇ ਸਕੂਲ ਪੁਲਿਸ ਨੂੰ ਕੋਈ ਇਤਲਾ ਨਹੀਂ ਕਰਾਈ ਉਹਨਾਂ ਨੇ ਮਾਮਲਾ ਦੱਬਣ ਦੀ ਕੋਸ਼ਿਸ਼ ਕੀਤੀ ਹੋਣੀ ਕਿ ਰਹਿਣ ਦਿਓ ਪਰ ਮਾਪਿਓ ਦਾ ਜਿਹੜਾ ਵਟਸਐਪ ਗਰੁੱਪ ਬਣਿਆ ਸੀ ਉਹਦੇ ਵਿੱਚ ਚਰਚਾ ਨਿਕਲ ਗਈ ਕਿਉਂਕਿ ਬੱਚਿਆਂ ਨੂੰ ਪਤਾ ਸੀ ਬੱਚਿਆਂ ਨੇ ਕਰੇ ਜਾ ਕੇ ਤਲਾਕ ਕੀਤੀ ਹੋਣੀ ਉਹ ਚੋ ਗੱਲ ਨਿਕਲਈ। ਮਾਮਲਾ ਚਰਚਾ ਚਾਉਣ ਤੋਂ ਬਾਅਦ ਇਹਦੀ ਜਾਣਕਾਰੀ ਡੀਐਸਪੀ ਸਾਹਿਬ ਨੂੰ ਮਿਲ ਗਈ। ਉਹਨਾਂ ਨੇ ਸਕੂਲ ਪ੍ਰਬੰਧਨ ਨਾਲ ਤਾਲਮੇਲ ਕੀਤਾ। 26 April ਦੀ ਰਾਤ ਨੂੰ ਕਰੀਬ 9 ਵਜੇ ਥਾਣਾ ਪੀਕੀਮੰਡ ਵਿੱਚ ਲਿਖਤ ਸ਼ਿਕਾਇਤ ਦਿੱਤੀ ਗਈ ਤੇ ਸ਼ਿਕਾਇਤੇਦਾਰ ਤੇ ਥਾਣਾ ਪੀਕੀਮੰਡ ਪੁਲਿਸ ਨੇ ਕਾਰਵਾਈ ਕੀਤੀ। ਤੇ ਆਖਰ ਪ੍ਰਿੰਸੀਪਲ ਦੇ ਬਿਆਨਾਂ ਦੇ ਆਧਾਰ ਤੇ ਉਸ ਵਿਦਿਆਰਥਣ ਦੇ ਪਿਤਾ ਦੇ ਉੱਤੇ ਆਰਮਜ਼ ਐਕਟ ਦੇ ਤਹਿਤ ਧਾਰਾ 25 ਦੀ ਤੇ ਭਾਰਤੀ ਅਦਾਲਤ ਜਿਹੜੀ ਸੜੀ ਸੰਵਿਧਾਨ ਦੀ ਧਾਰਾ 288 ਦੇ ਤਹਿਤ ਕੇਸ ਕਰ ਹੁਣ ਇਹ ਤਾਂ ਇੱਕ ਖਬਰ ਹੁਣ ਇਸ ਖਬਰ ਦੇ ਤੇ ਜਿਹੜੀ ਗੌਰ ਧਿਆਨ ਦੇਣ ਵਾਲੀ ਗੱਲ ਹੈ ਕਿ ਅੱਜ ਕੱਲ ਪੰਜਾਬ ਦੇ ਵਿੱਚ 4 ਲੱਖ ਤੋਂ ਵੱਧ ਲਾਇਸੈਂਸੀ ਹਥਿਆਰ ਉਹ ਤੋਂ ਬਿਨਾ ਸਾਡੇ ਕਲਚਰ ਫਿਲਮਾਂ ਗਾਣੇ ਐ ਵੀਡੀਓ ਆਡੀਓ ਸੋਸ਼ਲ ਮੀਡੀਆ ਟੈਲੀਵਿਜ਼ਨ ਜਿਹੜਾ ਮਰਜੀ ਕੁਛ ਹੈ ਹਥਿਆਰਾਂ ਤੋਂ ਬਿਨਾ ਪੂਰਾ ਹੈ ਫਿਰ ਬਾਜ਼ਾਰ ਚ ਬਿਕਤੀਆਂ ਗੇਮਾਂ ਖਿਡੌਣੇ ਉਹ ਹਥਿਆਰ ਨਾਲ ਸੰਬੰਧਤ ਨੇ ਫਿਰ ਖਬਰਾਂ ਚ ਹਥਿਆਰਾਂ ਦਾ ਪ੍ਰਦਰਸ਼ਨ ਭੰਡਾਰ ਸੋ ਇਹ ਸਾਰਾ ਕੁਝ ਬੱਚਿਆਂ ਦੇ ਮਾਨਸਿਕਤਾ ਦੇ ਉੱਤੇ ਕਿਵੇਂ ਪ੍ਰਭਾਵ ਪਾਉਂਦਾ ਹੈ ਕਿ ਜਦੋਂ ਘਰਾਂ ਚ ਦੇਖਦੇ ਨੇ ਪਿਓ ਰਵਾਲਵਰ ਲਿਆ ਕੇ ਰੱਖਦਾ ਹੋਊ ਕੱਢਦਾ ਹੋਊ ਸਾਫ਼ ਕਰਦਾ ਹੋਊ ਉਹਦੇ ਸਾਹਮਣੇ ਕਦੇ ਉਹ ਦੁਵਾੜੀ ਤੋਂ ਪੈਰ ਵੀ ਕੀਤਾ ਹੋਵੇ ਮੈਨੂੰ ਪਤਾ ਕਿੱਥੋਂ ਬੱਚਿਆਂ ਚ ਕੀ ਗੱਲ ਚੱਲੀ ਇਹ ਅਜੇ ਸਾਰੀ ਗੱਲ ਜਨਤਕ ਨਹੀਂ ਆ ਪਰ ਇਹ ਆਪਾਂ ਉਹ ਸਥਿਤੀ ਨੂੰ ਬੱਚੇ ਨੂੰ ਸਮਝ ਸਕਦੇ ਹਾਂ ਕਿ ਉਸ ਨੂੰ ਕਿਹੜੀ ਚੀਜ਼ ਨੇ ਪ੍ਰਭਾਵਿਤ ਕੀਤਾ ਜਿਹਨੂੰ ਉਹ ਪਰ ਦਿਖਾਵੇ ਲਈ ਪ੍ਰਕਟਾਵੇ ਲਈ ਕਿਸੇ ਨੂੰ ਹੋ ਸਕਦਾ ਡਰਾਉਣ ਤਮਕਾਉਣ ਲਈ ਜੋ ਵੀ ਹੋਵੇ ਉਹ ਬੱਚਾ ਰਿਵਾਲਵਰ ਸਕੂਲ ਤੱਕ ਲੈ ਆਇਆ ਫਿਰ ਅਸੀਂ ਪਾਈਆਂ ਨਕਾਬਾਣੀ ਛੋੜੇ ਇੱਕ ਪਹਿਲੂ ਤਾਂ ਇਹਦਾ ਹੈ ਦੂਸਰਾ ਜਿਹੜਾ ਆਪਾਂ 2010 ਦੀ ਜਗਰਾਉਂ ਵਾਲੀ ਘਟਨਾ ਦਾ ਹਵਾਲਾ ਦੇ ਦੇ ਕਿ ਅੱਜੇ ਹੁਣੇ ਨਸ਼ੇ ਅਜੇ ਆਮ ਵਰਤਾਰਾ ਔਰ ਮਾਰ ਕਰ ਰਿਹਾ ਸਾਡੀ ਨੌਜਵਾਨ ਕੀ ਕੀ ਤੇ ਜੀ ਅਸੀਂ ਉਸ 10 ਸਾਲ ਪਹਿਲਾਂ ਦੀ ਘਟਨਾ ਨੂੰ ਸਮਝ ਕੇ ਪੰਜਾਬ ਸੁਚੇਤ ਹੋਇਆ ਹੁੰਦਾ ਕਿੰਨੀਆਂ ਹੀ ਅਜੇ ਮੌਕੇ ਆਉਣੇ ਕਿੰਨੀਆਂ ਹੀ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ। ਸੋ ਚਿੱਟੇ ਦੀ ਆਮ ਸਮੇਂ ਜੇ ਅਸੀਂ ਮੈਡੀਕਲ ਤੌਰ ਤੇ ਜੇ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਜਾਂਾਂ ਕੇਮਿਸਟੇ ਦੁਕਾਨਾਂ ਵਾਲੇ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਜਾਂਾਂ ਮੈਡੀਕਲ ਅਫਸਰ ਆਪਣੀ ਜ਼ਿੰਮੇਵਾਰੀ ਸਮਝਣ ਲੱਗ ਜਾਂਾਂ ਪਲੀਜ਼ ਆਪਣੀ ਜ਼ਿੰਮੇਵਾਰੀ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਮਾਪੇ ਆਪਣੀ ਜ਼ਿੰਮੇਵਾਰੀ ਤਾਂ ਕਾਫੀ ਕੁਝ ਰੁਕ ਸਕਦਾ ਸੀ ਪਰ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਰਹੇ ਤੇ ਨਤੀਜਾ ਹੁਣ ਨਸ਼ਾ ਹੀ ਨਹੀਂ ਹੁਣ ਸਾਡੇ ਖਾਬਾਂ ਵਾਲੇ ਝੋਲਿਆਂ ਦੇ ਵਿੱਚ ਹਥਿਆਰ ਵੀ ਆ ਗਏ ਤੇ ਇਹਦਾ ਅਸਰ ਸਾਨੂੰ ਆਉਂਦੇ ਬਰਿਆਂ ਚ ਦ੍ਰਿਸ਼ਿਚ ਦਿਖਣ ਹੁਣ ਇਹਦਾ ਦੂਸਰਾ ਪਹਿਲੇ ਬੱਚੇ ਸੋਸ਼ਲ ਮੀਡੀਆ ਦੀ ਜ਼ਿੰਮੇਵਾਰਤੋਂ ਕਰਦੇ ਨੇ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਦੀ ਚੈਟ ਲੌਂਚ 'ਚ ਮਾਪੇ ਵੱਡਾ ਰੋਲ ਨਿਭਾਉਂਦੇ ਅਸੀਂ ਉਹਦਾ ਮਤਲਬ ਕਿ ਆਪ ਕਹਿੰਦੇ ਸਾਡੀ ਜਾਨ ਸਾਡਾ ਫੋਨ ਲੈ ਲਾ ਤੂੰ ਇਹਨੇ ਟੈਲੀਵਿਜ਼ਨ ਦੇਖ ਮੈਨੂੰ ਤੰਗ ਨਾ ਕਰ ਜਾ ਜਾ ਕੇ ਅੰਦਰ ਗੇਮ ਖੇਡ ਲਾ ਇਹ ਚੀਜ਼ਾਂ ਅੱਜ ਰਿਪੋਰਟ ਪਈ ਹੈ ਮੇਰੇ ਮੂਰੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈ ਮਾਤਾ ਪਿਤਾ ਬੱਚਿਆਂ ਨੂੰ ਮੋਬਾਈਲ ਦੀ ਲਤ ਆਪ ਲਾਉਂਦੇ ਜੇ ਜਵਾਕ ਤੁਹਾਡਾ ਮੋਬਾਈਲ ਦਾ ਸੋਸ਼ਲ ਮੀਡੀਆ ਦਾ ਪ੍ਰਡਕਟ ਹੋ ਰਿਹਾ ਹੈ ਸਾਇਦੇ ਲਈ ਕਹਿੰਦੇ ਮਾਂ ਪਿਓ ਜੋ ਵਰਨਿਓ ਆਪ ਲਾਉਂਦੇ OTT ਕੰਟੈਂਟ ਦੇ ਉੱਤੇ ਸਖਤ ਹੋਈ ਹੈ ਸੁਪਰੀਮ ਕੋਰਟ Netflix, Amazon, Google, Apple, Meta ਇਹਨਾਂ ਸਾਰਿਆਂ ਨੂੰ ਨੋਟਿਸ ਭੇਜਿਆ ਗਿਆ ਕਿ ਇਹ ਜਹ ਕੰਟੈਂਟ ਉਹਦੇ ਪਰ ਅਪੱਤੀਜਨਕ ਬਲੂ ਫਿਲਮਾਂ ਸਵਾਖੇ ਗੰਦਾਮੰਦਾ ਤੁਸੀਂ ਲੱਭੋ ਕੁਸ਼ੋਰ ਦਿਖਦਾ ਕੁਝ ਹੋਰ ਹੈ ਕਿੰਨਾ ਕੁ ਬੱਚੇ ਉਸ ਨੂੰ ਇਗਨੋਰ ਕਰ ਲੈਣਗੇ ਜੇ ਬੱਚਾ ਇੱਕ ਵਾਰ ਖੋਲ ਬੈਠਿਆ ਤਾਂ ਉਹਦੇ ਮਨ ਤੇ ਜਿਹੜਾ ਪ੍ਰਭਾਵ ਪਿਆ ਉਹ ਦੁਬਾਰਾ-ਬਾਰ ਉਹਨਾਂ ਚੀਜ਼ਾਂ ਨੂੰ ਆਪਿਓ ਤਾਂ ਚੋਰੀ ਖੁਦ ਉਗਾ ਲੁੱਕ ਕੇ ਖੋਲੂਗਾ ਤੇ ਫਿਰ ਉਹ ਸਿੱਤੀ ਲਈ ਯੂਮੇ ਵਰ ਕੌਣ ਬੱਚਿਆਂ ਲਈ ਸਮਾਂ ਕੌਣ ਨਹੀਂ ਦਿੰਦਾ ਬੱਚਿਆਂ ਲਈ ਮੋਬਾਈਲ ਉਪਲਬਧ ਕੌਣ ਕਰਾਉਂਦਾ ਹੈ ਨੈਟ ਉਪਲਬਧ ਅਸੀਂ ਕਿਵੇਂ ਕਰਾ ਰਹੇ ਹਾਂ ਸਕੂਲਾਂ ਦੇ ਪੜ੍ਹਾਈ ਦੇ ਕੰਮ ਦੀ ਆਰਚ ਕਿਸ ਤੱਕ ਅਸੀਂ ਉਹਨਾਂ ਨੂੰ ਇੰਡੀਪੈਂਡੈਂਟ ਛੱਡ ਦਿੱਤਾ ਉਹਦੇ ਵਿੱਚ ਤਾਂ ਨਹੀਂ OTT ਅਤੇ ਸੋਸ਼ਲ ਮੀਡੀਆ ਉੱਤੇ ਅਸ਼ਲੀਲ ਸਮਗਰੀ ਦੀ ਜੋ ਸਟ੍ਰੀਮਿੰਗ ਹੈਗੀ ਹੈ ਉਸ ਨੂੰ ਪੂਰੀ ਤਰ੍ਹਾਂ ਰੋਕ ਲਾਉਣ ਦੀ ਮੰਗ ਨੂੰ ਲੈ ਕੇ ਇੱਕ ਪਟੀਸ਼ਨ ਦਾਖਲ ਹੁੰਦੀ ਹੈ ਮਾਨਯੋਗ ਸੁਪਰੀਮ ਕੋਰਟ ਨੇ ਇਸ ਨੂੰ ਗੰਭੀਰ ਪਿਸ਼ਾ ਦੱਸਿਆ ਕੋਰਟ ਨੇ ਕਿਹਾ ਕਿ ਇਹਨਾਂ ਦਿਨੀਂ ਜਵਾਕਾਂ ਨੂੰ ਮੋਬਾਈਲ ਦੀ ਲਤ ਮਾਪੇ ਲਾ ਰਹੇ ਨੇ ਮਾਪੇ ਉਹਨਾਂ ਨੂੰ ਉਪਲਬਧ ਕਰਾਉਂਦੇ ਨੇ ਤੇ ਖੁਦ ਉਹਦੇ ਲਈ ਜ਼ਿੰਮੇਵਾਰ ਨੇ ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੇ ਹੱਥ ਵੱਜੇ ਨੇ ਅਸੀਂ ਇੱਕ ਸੀਮਤ ਹੱਦ ਤੱਕ ਹੀ ਨਿਰਦੇਸ਼ ਦੇ ਸਕਦੇ ਹਾਂ ਪਰ ਸਚਾਈ ਇਹ ਹੈ ਕਿ ਅੱਜ ਇਹਨਾਂ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ 30% ਤੱਕ ਪਲੇਟਫਾਰਮ ਦੇ ਉੱਤੇ ਕੰਟੈਂਟ ਅਸ਼ਲੀਲ ਪਿਆ ਮੰਦਾ ਪਿਆ ਗੰਦਾ ਪਿਆ ਸੁਭਾਕੇ ਪਿਆ ਪਰ ਯੂਜ਼ਰ ਕੁੱਲ ਯੂਜ਼ਰ ਲਗਾਤਾਰ ਵਧ ਰਹੇ ਨੇ 2009 ਦੇ ਵਿੱਚ ਇਹਨਾਂ ਸੋਸ਼ਲ ਮੀਡੀਆ ਦੀਆਂ ਜਿਹੜੇ OTT ਸਬਸਕ੍ਰਾਈਬਰ ਨੇ ਉਹਨਾਂ ਚ ਕਿੰਨਾ ਵਾਧਾ ਹੋਇਆ ਤੁਸੀਂ ਇਹਦਾ ਦੱਸੋ 2019 'ਚ 17 ਕਰੋੜ ਸੀਗੇ ਇਹਨਾਂ ਦੇ ਸਬਸਕ੍ਰਾਈਬ ਤੇ ਇੱਕ ਤੋਂ ਡੇਢ ਘੰਟੇ ਦੀ ਐਵਰੇਜ ਉਹਦੇ ਉੱਤੇ ਹਰ ਇੱਕ ਬੰਦਾ ਟਾਈਮ ਬਤਾ ਰਿਹਾ ਸਮਾਂ ਬਤਾ ਰਿਹਾ 220 ਵਿੱਚ ਵੱਧ ਕੇ 25 ਕਰੋੜ ਹੋ ਗਏ ਸਬਸਕ੍ਰਾਈਬਰ ਤੇ ਸਮਾਂ ਵੱਧ ਕੇ 2 ਘੰਟੇ ਹੋ ਗਿਆ 2021 ਦੇ ਵਿੱਚ 35 ਕਰੋੜ ਹੋ ਗਏ ਸਬਸਕ੍ਰਾਈਬਰ ਤੇ ਸਮਾਂ ਵੱਧ ਕੇ 2.5 ਘੰਟੇ ਹੋ ਗਿਆ ਔਸਤਨ ਹਰ ਵਿਅਕਤੀ 2.5 ਘੰਟੇ ਇਹਨਾਂ ਚੋਂ 35 ਕਰੋੜ ਚੋਂ ਤੂੰ ਸਮਾਂ ਦੇਖ ਲਓ ਕਿੰਨਾ ਅਸੀਂ ਬਰਬਾਦ ਕਰਨੇ ਕੀ ਦਿੰਦਾ 2022 ਦੇ ਵਿੱਚ 45 ਕਰੋੜ ਸਬਸਕ੍ਰਾਈਬਰ ਹੋ ਗਏ 2 ਤੋਂ 3 ਘੰਟੇ ਦਾ ਸਮਾਂ ਬਤਾਇਆ ਜਾ ਰਿਹਾ ਹਰ ਸਬਸਕ੍ਰਾਈਬਰ ਵੱਲੋਂ ਐਵਰੇਜ ਹਰ ਰੋਜ਼ ਰੋਜ਼ ਦਾ ਤੇ 224 50 ਕਰੋੜ ਇਹਨਾਂ ਦੇ ਸਬਸਕ੍ਰਾਈਬਰ ਨੇ ਤੇ 3 ਘੰਟੇ ਤੱਕ ਦਾ ਸਮਾਂ ਉਸਨ ਹਰ ਰੋਜ਼ ਇੱਕ ਸਬਸਕ੍ਰਾਈਬਰ ਬਤਾ ਰਿਹਾ ਤਾਂ ਕਿੰਨਾ ਸਮਾਂ ਸੀ ਇਹਦੇ ਤੇ ਗਵਾ ਰਹੇ ਆ ਇਹਦਾ ਹੁੰਦਾ ਜਾ ਗਾ ਲੋ ਆ ਸਾਡੇ ਮੂਰੇ ਪਈਆ ਸੋ ਮਾਨਯੋਗ ਸੁਪਰੀਮ ਕੋਰਟ ਨੇ ਸਖਤ ਹਦਾਇਤ ਕੀਤੀ ਹੈ ਜਸਟਿਸ ਗੁਗੁਈ ਹੋਰਾਂ ਦੀ ਮੈਂ ਪੜ੍ਹ ਰਿਹਾ ਸੀ ਉਹ ਕਹਿੰਦੇ ਵੀ ਮਾਪਿਆਂ ਨੂੰ ਸੁਧਰਨਾ ਪੈਣਾ ਮਾਪਿਆਂ ਨੂੰ ਬਦਲਣਾ ਪੈਣਾ ਸੋ ਜਿਹੇ ਜਿਹੇ ਕੰਟੈਂਟ ਤੇ ਪਰੋਸਿਆ ਜਾ ਰਿਹਾ ਉਹਦੇ ਵਿੱਚ ਹਥਿਆਰ ਵੀ ਨੇ ਉਹਦੇ ਵਿੱਚ ਨਸ਼ਾ ਵੀ ਹੈ ਉਹਦੇ ਵਿੱਚ ਅਸ਼ਲੀਲ ਵੀ ਹੈ ਉਹਦੇ ਵਿੱਚ ਝੂਠ ਤੂਫਾਨ ਵੀ ਹੈ ਉਹਦੇ ਵਿੱਚ ਨਫ਼ਰਤ ਵੀ ਹੈ ਇਹ ਸਾਰੇ ਤੋਂ ਆਪਣੇ ਬੱਚਿਆਂ ਨੂੰ ਕਿਵੇਂ ਬਚਾਉਣਾ ਹੈ ਉਹਦੇ ਲਈ ਪਹਿਲਾਂ ਮਾਪਿਆਂ ਨੂੰ ਜਾਗਣਾ ਪੈਣਾ ਤੇ ਸਾਡੇ ਸਿਸਟਮ ਨੂੰ ਕੋਈ ਨਕੀਲ ਪਾਉਣੀ ਪੈਣੀ ਚਲੋ ਜੀ 1 ਜੂਨ ਨੂੰ ਪੰਜਾਬ ਰੰਗਲਾ ਪੰਜਾਬ ਬਣ ਜਾਣਾ 31 ਮਈ ਨੂੰ ਪੰਜਾਬ ਚੋਂ ਨਸ਼ਾ ਖਤਮ ਹੋ ਜਾਣਾ ਇਹ ਪੰਜਾਬ ਸਰਕਾਰ ਦੇ ਦਾਅਵੇ ਨਹੀਂ ਆਪਾਂ ਹੁਣੇ ਉਸ ਵੱਲਿਆਂ ਨਾਲ ਫਿਕਰ ਵਿੱਚ ਕੁਝ ਖਬਰਾਂ ਕਰਕੇ ਹਟੇ ਹੀ ਆ ਸੋ ਇਹ ਪੰਜਾਬ ਸਰਕਾਰ ਵੱਲੋਂ ਆਪਾਂ ਕੱਲ ਜ਼ਿਕਰ ਕਰਦੇ ਗੱਲ ਕੀਤੀ ਸੀਗੇ ਪੰਜਾਬ ਦੇ ਡੀਜੀਪੀ ਸਾਹਿਬ ਨੇ ਇਹ ਡੇਟਾ ਤਰੀਕਾ ਤੈਅ ਕਰ ਦਿੱਤੇ ਹੁਣ ਮੁੱਖ ਮੰਤਰੀ ਸਾਹਿਬ ਵੀ ਸਾਹਮਣੇ ਆ ਗਏ ਮੱਖੰਤਰੀ ਸਾਹਿਬ ਕਹਿੰਦੇ ਕਿ ਪੰਜਾਬ ਸਰਕਾਰ ਹੁਣ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰਨ ਜਾ ਰਹੀ ਹੈ 2 ਮਈ ਤੋਂ ਲੈ ਕੇ 4 ਮਈ ਤੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਬੈਠਕਾਂ ਹੋਣਗੀਆਂ ਪਿੰਡਾਂ 'ਚ ਸ਼ਹਿਰਾਂ ਦੇ ਹਰ ਬਾੜ 'ਚ ਇਸ ਨੂੰ ਕਵਰ ਕੀਤਾ ਜਾਵੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਚੱਲ ਰਹੀ ਮਹਿੰਮ ਦੇ ਤਹਿਤ ਜੁੱਧ ਨਸ਼ਿਆਂ ਵਿਰੁੱਧ ਕਹਿੰਦੇ ਜੀ ਸਰਕਾਰ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰਨ ਜਾ ਰਹੀ ਹੈ ਇਸ ਦੌਰਾਨ ਹਰ ਪਿੰਡ ਹਰ ਸ਼ਹਿਰ ਹਰ ਬਾੜ ਕਵਰ ਕੀਤਾ ਜਾਊਗਾ 2 ਤੋਂ 4 ਮਈ ਤੱਕ ਸਾਰੇ ਜ਼ਿਲ੍ਹਿਆਂ 'ਚ ਬੈਠਕਾਂ ਹੋਣਗੀਆਂ 7 ਮਈ ਤੋਂ ਹਰ ਪਿੰਡ ਦੇ ਪਾਰਚੀ ਇੱਕ ਇੱਕ ਸਮਾਗਮ ਹੋਊਗਾ ਤੇ ਮਹਿਮ ਦੇ ਵਿੱਚ ਸਰਪੰਚ ਪੁਲਿਸ ਪ੍ਰਸ਼ਾਸਨ ਮਿਲ ਕੇ ਕਰੋਗੇ ਤੇ ਵਿਲੇਜ ਡਿਫੈਂਸ ਕਮੇਟੀਆਂ ਵੀ ਇਹਦੇ ਵਿੱਚ अहम ਯੋਗਦਾਨ ਪਾਉਣਗੇ ਤੇ ਇੰਚਾਰਜ ਲਾਏ ਨੇ ਨਾ ਜੀ ਉਹ ਇੰਚਾਰਜ ਤਾਂ ਦਿਖਣਗੇ ਪੁਲਿਸ ਦਿਖੂਗੀ ਪਰ ਪਿੱਛੇ ਦਿੱਲੀ ਦੀ ਟੀਮ ਕੰਮ ਕਰੇ ਆਪਾਂ ਕੱਲ ਜਿਹੜੀ ਗੱਲ ਦਾ ਖੁਲਾਸਾ ਕਰਕੇ ਹਟਿਆ ਕਿ ਪਈ ਪੰਜਾਬ ਦੇ ਵਿੱਚ ਹਰ ਪਿੰਡ ਚ 21000 ਪੋਸਟਰ ਲੱਗਣਾ ਚਾਰ ਚਾਰ ਪੇਂਟਿੰਗਾਂ ਬਣਨੀਆਂ ਹਰ ਪਿੰਡ ਦੇ ਵਿੱਚ ਤੇ ਦੋ ਦੋ ਵੱਡੇ ਫਲੈਕਸ ਲੱਗਣੇ ਆ ਕਿੰਨੇ ਕਿੰਨੇ ਫਲੈਕਸ ਹੁੰਦੇ ਹੈ ਹਿਸਾਬ ਲਾ ਲਓ ਇੰਨੀ ਤਾਂ ਥੀਏਟਰਾਂ ਦੇ ਵਿੱਚ ਸਕਰੀਨ ਨਹੀਂ ਹੁੰਦੀ ਸਿਨੇਮਿਆਂ ਚ ਜਿਹੜੀਆਂ ਜਿਹੜੀਆਂ ਫਲੈਕਸਾਂ ਲੱਗਣੀਆਂ ਤੇ ਇਹਦੇ ਉੱਤੇ 12 ਤੋਂ 15 ਕਰੋੜ ਖਰਚ ਹੋਣਾ ਜਿਹਦਾ ਬੋਝ ਪਿੰਡਾਂ ਤੇ ਪੈਣਾ ਚਲੋ ਜੀ ਪੰਜਾਬ ਸਰਕਾਰ ਕਹਿੰਦੀ ਅਸੀਂ ਪ੍ਰੋਗਰਾਮ ਹਲੀਕ ਲਿਆ ਸੀਐਮ ਹੈਲਪਲਾਈਨ ਵੀ ਸ਼ੁਰੂ ਕਰਤੀ ਆ ਨਸ਼ਾ ਤੋਪਕੀ ਤੋਂ ਦੀ ਜਾਣਕਾਰੀ ਦੇ ਨਾਲ ਉੱਥੇ ਕਾਰਵਾਈ ਵੀ ਹੋਣ ਲੱਗ ਗਈ ਆ ਹਾਂ 59 ਦਿਨਾਂ ਦੇ ਦਿਨ ਪਹਿਲਾਂ ਹੀ ਸ਼ੁਰੂ ਕੀਤੀ ਗਈ ਮਹਮ ਚ ਕਹਿੰਦੇ ਜੀ ਪੰਜਾਬ ਦੇ ਵਿੱਚ ਜੋਰ ਸ਼ੋਰ ਨਾਲ ਕੰਮ ਫੜ ਗਈ ਆ ਬਲਡੋਜ਼ਰ ਕਲਚਰ ਵੀ ਜਾਰੀ ਆ ਫੜੋਫੜੀ ਵੀ ਜਾਰੀ ਆ ਪਰਚੇ ਵੀ ਹੋ ਰਹੇ ਨੇ ਸਜ਼ਾਵਾਂ ਵੀ ਮਿਲ ਰਹੀਆਂ ਇਹ ਇਸ ਲਈ 31 ਮਈ ਨੂੰ ਪੰਜਾਬ ਨਸ਼ਾ ਮੁਕਤ ਬਣ ਜਾਣਾ ਤੇ ਪਰ 1 ਮਈ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਤੁਹਾਨੂੰ ਨਸ਼ਾ ਮੁਕਤੀ ਯਾਤਰਾ ਕਰਦੇ ਨਿਖਾਵਾਵਾਂਗੇ ਸੋ ਇਹ ਇਸ ਤਰ੍ਹਾਂ ਜੀ ਇਹ ਸਮਾਗਮਾਂ ਦੇ ਰਾਹੀਂ ਜੀ ਨਸ਼ਾ ਮੁਕਤ ਦਾ ਤਜਰੂਬ ਕਰਿਓ ਪੋਸਟਰ ਬੈਨਰ ਲਾਉਣ ਨਾਲ ਜੇ ਮੁਕਤਤਾ ਚਾਹੁੰਦੇ ਹੋ ਪਰ ਜੇ ਕਰੇ ਇਸ ਮਹਿਮ ਨੂੰ ਜੀ ਹਕੀਕਤ ਚ ਲੈ ਕੇ ਜਾਣਾ ਤਾਂ ਤਰ ਤਰਾतल ਦੇ ਉਤਰੇ ਕੰਮ ਕਰਨਾ ਪੈਣਾ ਉਹਦੇ ਲਈ ਜਦੋਂ ਕੰਮ ਕਰੋ ਸਾਡੀ ਤਦ ਗੱਲ ਕਰਾਂਗੇ ਹਾਂ ਜਾਂਦਿਆਂ ਦੀ ਖਬਰ ਅਭੀ ਧਿਆਨ ਮੰਗਦੀ ਆ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦੀ ਜੀ ਮੈਨੂੰ ਬਚਾਓ ਮੇਰਾ ਮੋਬਾਈਲ ਤਾਂ ਲੈ ਲਿਆ ਪਰ ਉਹਨੂੰ ਮੋਬਾਈਲ ਦਾ ਪਾਸਪੋਰਟ ਮੰਗਦਾ ਦੋ ਵਾਰ ਪੁੱਛਕਿਛ ਹੋ ਚੁੱਕੀ ਆ ਪ੍ਰਤਾਪ ਬਾਜਵਾ ਤੋਂ ਪਹਿਲੀ ਵਾਰ ਤਾਂ ਜਦੋਂ ਧਰਨਾ ਧੁਰਨਾ ਵੀ ਲੱਗਿਆ ਸੀ 19 April ਫਿਰ ਦੂਜੀ ਵਾਰ 25 April ਨੂੰ ਪੁੱਛਕਿਛ ਹੋਈ ਕਿਉਂਕਿ ਅਦਾਲਤ ਦੇ ਵਿੱਚ ਸੁਣਵਾਈ ਸੀਗੀ 22 April ਨੂੰ ਤੇ ਅਦਾਲਤ ਨੇ ਕਹਿਤਾ ਸੀ ਕਿ ਪੁੱਛਗਿੱਛ ਤਾਂ ਕਰ ਸਕਦੇ ਆ ਪ੍ਰਤਾਪ ਬਾਜਬਾ ਤੋਂ ਪੰਜਾਬ ਸਰਕਾਰ ਦੇ ਦੁਆਰਾ ਪਰ ਗ੍ਰਿਫਤਾਰੀ ਤੋਂ ਪਹਿਲਾਂ ਉਹਨੂੰ ਦੱਸਣਾ ਹੋ। ਸੋ ਪ੍ਰਤਾਪ ਬਾਜਬਾ ਕਹਿੰਦੇ ਜਦੋਂ ਦੂਜੀ ਵਾਰ ਮੈਂ ਸੁਣਵਾਈ ਲਈ ਗਿਆ ਤਾਂ ਲੰਬੀ ਚੋੜੀ ਮੇਰੀ ਸੁਣਵਾਈ ਕੀਤੀ। ਮਾਮਲਾ ਉਹੀ 50 ਪੰਪ ਪੰਜਾਬ ਚਾਏ ਨੇ, ਮੱਤੀਆਂ ਚੱਲੇ ਨੇ, 18 ਚੱਲ ਗਏ ਨੇ ਅਜੇ ਉਸ ਮਾਮਲਿਆਂ ਦੇ ਵਿੱਚ। ਉਹ ਕਹਿੰਦੇ ਮੇਰਾ ਮੋਬਾਈਲ ਲੈ ਲਿਆ। ਜਬਤ ਕਰ ਲਿਆ। ਕਹਿੰਦੇ ਮੈਂ ਜਮ੍ਹਾਂ ਵੀ ਕਰਾਤਾ। ਹੁਣ ਕਹਿੰਦੇ ਮੈਨੂੰ ਨੋਟਿਸ ਪੇਜ ਕੇ ਕਹਿੰਦੇ ਨੇ ਆਪਣੇ ਮੋਬਾਈਲ ਦਾ ਪਾਸਪੋਰਟ ਦੱਸ। ਕੰਨ ਇਹ ਮੇਰੀ ਨਿੱਜਤਾ ਤੇ ਹਮਲਾ ਮੈਂ ਪੋਲੀਟਿਕਲ ਲੀਡਰ ਆ ਉਹਦੇ ਵਿੱਚ ਮੇਰੀ ਨਿੱਜੀ ਹੋ ਐ ਇਹ ਇਦਾਂ ਨਹੀਂ ਖੋਲ ਸਕਦਾ ਇਸ ਮਸਲੇ ਨੂੰ ਲੈ ਕੇ ਵੀ ਉਹਨਾਂ ਨੇ ਪੰਜਾਬ ਰਣ ਹਾਈ ਕੋਰਟ ਦਾ ਰੋਕ ਕੀਤਾ ਇਹ ਤੋਂ ਪਹਿਲਾਂ ਪੰਜਾਬ ਰਣ ਹਾਈ ਕੋਰਟ ਦਾ ਰੋਕ ਕੇ ਇਸ ਕੱਲੋਂ ਕਰ ਦਿੱਤੇ ਨੇ ਕਿ ਇਹ ਮਾਮਲਾ ਬਣਦਾ ਨਹੀਂਗਾ ਜੀ ਇਹ ਪਰਚਾ ਐਫ ਆਈ ਆਰ ਰੱਦ ਕੀਤੀ ਜਾਵੇ ਉਸ ਮਸਲੇ ਤੇ ਪਹਿਲਾਂ ਤਾਂ ਗ੍ਰਿਫਤਾਰੀ ਤੇ ਰੋਕ ਲੱਗ ਗਈ ਸੀ ਫਿਰ 2 ਏਪ੍ਰੈਲ ਨੂੰ ਸੁਣਵਾਈ ਤੋਂ ਬਾਅਦ ਕਿਹਾ ਗਿਆ ਕਿ ਜਾਂਚ ਲਈ ਇਹਨਾਂ ਨੂੰ ਉਪਲਬਧ ਰਹਿਣਾ ਪਊਗਾ ਜੇ ਪੁਲਿਸ ਨੇ ਗ੍ਰਿਫਤਾਰ ਕਰਨਾ ਦੱਸ ਕੇ ਕਰਨਾ ਹੋਊਗਾ ਤੇ ਅਗਲੀ ਸੁਣਵਾਈ 7 ਮਈ ਤੇ ਪੈ ਗਈ ਸੀ ਹੁਣ ਅੱਜ ਕਮਪੀਸ਼ਨ ਪਾਈ ਆ ਫਿਰ ਪ੍ਰਤਾਜ ਬਾਜਵਾ ਨੇ ਕਿ ਮੇਰੇ ਮੋਬਾਈਲ ਨੂੰ ਜੀ ਇਹ ਖੋਲ ਕੇ ਪੜਨਾ ਚਾਹੁੰਦੇ ਨੇ ਬਿਨ ਤੋਂ ਪਾਸਪੋਰਟ ਮੰਗਦੇ ਪਰਦ ਨੇ ਮੈਂ ਨਹੀਂ ਦੇ ਸਕਦਾ ਮੇਰੀ ਨਿੱਜਤਾ ਦਾ ਮਸਲਾ ਸੋ ਇਸ ਪਹਿਲੂ ਦੇ ਉੱਤੇ ਵੀ ਹੁਣ ਅਗਲੀ ਸੁਣਵਾਈ 7 ਮਈ ਨੂੰ ਹੋਣੀ ਆ ਪੰਜਾਬ ਸਰਕਾਰ ਨੂੰ ਇਸ ਪਿਟੀਸ਼ਨ ਦੇ ਆਧਾਰ ਤੇ ਨੋਟਿਸ ਜਾਰੀ ਹੋ ਗਿਆ ਬਕਾਇਦਾ ਤੌਰ ਤੇ ਪਿਟੀਸ਼ਨ ਧਾਇਰ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਮੈਂ ਮੋਬਾਈਲ ਆਪਣਾ ਜਮ੍ਹਾਂ ਕਰਾ ਚੁੱਕਿਆ ਹੁਣ ਇਹ ਮੋਬਾਈਲ ਦਾ ਪਾਸਪੋਰਟ ਮੰਗ ਰਹੇ ਨੇ ਉਹਨਾਂ ਆਖਿਆ ਕਿ ਇਹ ਉਹਨਾਂ ਦੀ ਨਿੱਜਤਾ ਦਾ ਉਲੰਘਣ ਹੈ ਅਜਿਹੇ ਚ ਇਹ ਇਸ ਨੋਟਸ ਨੂੰ ਜਿਹੜਾ ਮੈਨੂੰ ਪੁਲਿਸ ਨੇ ਦਿੱਜਿਆ ਉਹਨੂੰ ਰੱਦ ਕੀਤਾ ਜਾਵੇ ਤੇ ਇਸ ਪਹਿਲੂ ਨੂੰ ਪੰਜਾਬ ਸਰਕਾਰ ਦਾ ਪੱਖ ਜਾਣਨ ਲਈ ਮਾਨਯੋਗ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਤੇ ਅਗਲੀ ਸੁਣਵਾਈ 7 ਮਈ ਨੂੰ ਦੋਵੇਂ ਮਾਮਲੇ ਉਹਨਾਂ ਦੇ ਐਫ ਆਈ ਆਰ ਰੱਦ ਕਰਾਉਣ ਵਾਲਾ ਵੀ ਤੇ ਆ ਮੋਬਾਈਲ ਵਾਲੇ ਮਾਮਲੇ ਦੇ ਉੱਤੇ ਵੀ ਕਿਹਦੇ ਪਾਸਵਰਡ ਦੇਣਾ ਕਿ ਨਹੀਂ ਦੇਣਾ ਦੋਹਾਂ ਮਾਮਲਿਆਂ ਦੀ ਸੁਣਵਾਈ 7 ਮਈ ਨੂੰ ਹੋਗੀ ਪ੍ਰਤਾਪ ਬਾਜਪੀ ਨੂੰ ਸਰਕਾਰ ਕਾਫੀ ਹੱਦ ਤੱਕ ਘੇਰ ਦੀ ਨਜ਼ਰ ਆ ਰਹੀ ਹੈ ਕਦੋਂ ਤੱਕ ਕਰਦੇ ਆ ਕਿਵੇਂ ਕਰਦੇ ਆ ਕਿੱਥੇ ਤੱਕ ਪਾ ਮਾਮਲਾ ਜਾਂਦਾ ਹੈ ਕਿਹਨਾਂ ਵਾਲਾ ਸਮਾਂ ਦਿੱਸੇ ਬਹੁਤ ਬਹੁਤ